ਸਾਧ ਸੰਗਤ ਜੀ, ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਇਸ ਪਾਠਸ਼ਾਲਾ ਦੇ ਵਿੱਚ ਅੱਜ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਬੜਾ ਹੀ ਪਾਵਨ ਤੇ ਪਵਿੱਤਰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਸਾਧ ਸੰਗਤ ਜੀ, ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਫਰਮਾਇਆ ਹੈ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਤੇ ਸਾਧ ਸੰਗਤ ਜੀ, ਜੋ ਪ੍ਰਮਾਤਮਾ ਦਾ ਸਿਮਰਨ ਹੈ, ਪ੍ਰਮਾਤਮਾ ਦਾ ਨਾਮ ਹੈ, ਇਹ ਸਭ ਤੋਂ ਵੱਡਾ ਹੈ। ਤੇ ਆਓ ਸਾਧ ਸੰਗਤ ਜੀ, ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਪੁੱਛਦੇ ਹਾਂ ਕਿ ਭਾਈ ਜੀ ਆਪਾਂ ਨਾਮ ਜਪਾਂਗੇ ਤਾਂ ਸਾਧ ਸੰਗਤ ਜੀ ਸਾਨੂੰ ਕੀ ਕੁਝ ਮਿਲੇਗਾ, ਨਾਮ ਜਪਣ ਦੇ ਨਾਲ ਸਾਧ ਸੰਗਤ ਜੀ ਕੀ ਕੁਝ ਹੁੰਦਾ ਹੈ? ਤਾਂ ਸਤਿਗੁਰੂ ਜੀ ਪਹਿਲੇ ਹੀ ਵਚਨ ਦੇ ਵਿੱਚ ਸਾਧ ਸੰਗਤ ਜੀ ਫਰਮਾਉਂਦੇ ਨੇ, ਨਾਮ ਲੇਤ ਮਨ ਪ੍ਰਗਟ ਭਇਆ। ਕਿ ਭਾਈ ਨਾਮ ਜਪਣ ਦੇ ਨਾਲ ਸਾਧ ਸੰਗਤ ਜੀ ਮਨ ਦੇ ਵਿੱਚ ਨਾ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ ਹੈ। ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਪਵਨ ਸਗਲਾਰੇ। ਸਾਧ ਸੰਗਤ ਜੀ, ਜੋ ਇਨਸਾਨ ਆਪਣੇ ਅੰਦਰ ਗੁਰੂ ਦੇ ਗਿਆਨ ਦੀ, ਪ੍ਰਮਾਤਮਾ ਦੇ ਨਾਮ ਦੀ ਜੋਤ ਜਗਾ ਲੈਂਦਾ ਆ, ਸਾਧ ਸੰਗਤ ਜੀ ਉਹਦੇ ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ ਹੈ। ਇਹ ਜੋ ਸਾਡੇ ਅੰਦਰ ਅੰਧਕਾਰ ਹੈ ਨਾ ਸਾਧ ਸੰਗਤ ਜੀ, ਵਹਿਮ ਭਰਮ ਅਡੰਬਰ ਪਖੰਡਾਂ ਦਾ, ਇਹ ਸਾਧ ਸੰਗਤ ਜੀ ਜਦੋਂ ਆਪਾਂ ਗੁਰੂ ਵਾਲੇ ਬਣਦੇ ਹਾਂ, ਗੁਰੂਆਂ ਤੋਂ ਗੁਰਮੰਤਰ ਲੈਂਦੇ ਹਾਂ, ਉਸ ਗੁਰਮੰਤਰ ਦੀ ਕਮਾਈ ਕਰਦੇ ਹਾਂ ਨਾ ਸਾਧ ਸੰਗਤ ਜੀ, ਫਿਰ ਸਾਡੇ ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ। ਇਹਨੂੰ ਗਿਆਨ ਦਾ ਪ੍ਰਕਾਸ਼ ਕਹਿੰਦੇ ਨੇ। ਇਹਨੂੰ ਸਾਧ ਸੰਗਤ ਜੀ ਇਹ ਜੋ ਪ੍ਰਕਾਸ਼ ਹੈ ਇਹ ਨਾਮ ਸਿਮਰਨ ਦੇ ਨਾਲ ਹੀ ਹੁੰਦਾ ਹੈ। ਨਾਮ ਲੇਤ ਮਨ ਪ੍ਰਗਟ ਭਇਆ, ਕਿ ਭਾਈ ਨਾਮ ਜਪਣ ਦੇ ਨਾਲ ਜੋ ਮਨ ਦੇ ਵਿੱਚ ਪ੍ਰਕਾਸ਼ ਹੋ ਜਾਂਦਾ ਹੈ। ਜੇ ਸੋ ਚੰਦਾ ਉਗਵੈ ਸੂਰਜ ਚੜੈ ਹਜ਼ਾਰ, ਐਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਅੱਗੇ ਸਾਧ ਸੰਗਤ ਜੀ ਸਤਿਗੁਰ ਜੀ ਫਰਮਾਉਂਦੇ ਨੇ, ਨਾਮ ਲੇਤ ਪਾਪ ਤਨ ਤੇ ਗਿਆ। ਕਿ ਭਾਈ ਨਾਮ ਜਪਣ ਦੇ ਨਾਲ ਜਿੰਨੇ ਵੀ ਸਾਡੇ ਕਸ਼ਟ ਨੇ ਸਾਧ ਸੰਗਤ ਜੀ ਉਹ ਸਾਰੇ ਕੱਟੇ ਜਾਂਦੇ ਨੇ। ਜਿਵੇਂ ਗੁਰਾਂ ਨੇ ਫਰਮਾਇਆ ਨਾ ਸਾਧ ਸੰਗਤ ਜੀ, ਜੋ ਪੇ ਹਮ ਨਾ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਇਹ ਸਾਧ ਸੰਗਤ ਜੀ ਜਾਣੇ ਅਣਜਾਣੇ ਇਸ ਸਰੀਰ ਤੋਂ, ਇਸ ਮਨ ਤੋਂ ਬਹੁਤ ਸਾਰੇ ਪਾਪ ਹੋ ਜਾਂਦੇ ਨੇ। ਪਰ ਸਾਧ ਸੰਗਤ ਜੀ ਜੇ ਕੋਈ ਸੱਚੇ ਮਨ ਦੇ ਨਾਲ ਸਤਿਗੁਰਾਂ ਦੇ ਦਰਬਾਰ 'ਚ ਆ ਕੇ ਮਾਫੀ ਮੰਗੇ, ਸਾਧੂ ਕੀ ਜੋ ਲੇ ਓਟ ਤੇਰੇ ਮਿਟੈ ਪਾਪ ਸਭ ਕੋਟ ਕੋਟ। ਤੇ ਭਾਈ ਸੱਚੇ ਮਨ ਨਾਲ ਅਰਦਾਸ ਕਰੇ ਆ ਕੇ ਕਿ ਸਤਿਗੁਰ ਜੀ ਮੇਰੇ ਤੋਂ ਇਹ ਗਲਤੀ ਹੋਈ ਹੈ, ਪਰ ਮੈਂ ਵਾਅਦਾ ਕਰਦਾ ਹਾਂ ਕਿ ਅੱਜ ਤੋਂ ਬਾਅਦ ਮੈਂ ਤੁਹਾਡੇ ਵਚਨ ਮੰਨਾਂਗਾ, ਜ਼ਿੰਦਗੀ 'ਚ ਕੋਈ ਦੁਬਾਰਾ ਗਲਤੀ ਨਹੀਂ ਕਰਦਾ। ਸਾਧ ਸੰਗਤ ਜੀ ਉਹ ਪਰਮਾਤਮਾ ਬਖਸ਼ ਲੈਂਦਾ ਹੈ, ਸਾਧ ਸੰਗਤ ਜੀ ਉਹ ਮਾਲਿਕ ਬਖਸ਼ ਲੈਂਦਾ ਹੈ, ਕਿਉਂਕਿ ਉਹ ਪਰਮ ਪਿਤਾ ਪਰਮਾਤਮਾ ਸਾਧ ਸੰਗਤ ਜੀ ਬੜਾ ਦਿਆਲੂ ਹੈ।
ਸਾਧ ਸੰਗਤ ਜੀ, ਜਿੰਨੇ ਵੀ ਸੱਚ ਸੱਚੇ ਮਨ ਦੇ ਨਾਲ ਅਰਦਾਸ ਬੇਨਤੀ ਕੀਤੀ ਹੈ, ਸਤਿਗੁਰੂ ਜੀ ਫਰਮਾਉਂਦੇ ਨੇ ਨਾਮ ਲੇਤ ਪਾਪ ਤਨ ਤੇ ਗਿਆ। ਕਿ ਭਾਈ ਜੀ ਆਪਾਂ ਗੁਰੂ ਵਾਲੇ ਬਣ ਕੇ ਗੁਰਾਂ ਤੋਂ ਗੁਰਮੰਤਰ ਲੈਂਦੇ ਹਾਂ, ਉਸ ਗੁਰਮੰਤਰ ਦੀ ਕਮਾਈ ਕਰਦੇ ਹਾਂ, ਉੱਠਦੇ ਬੈਠਦੇ ਸਾਧ ਸੰਗਤ ਜੀ, ਸੌਣ ਤੋਂ ਪਹਿਲਾਂ, ਉੱਠਣ ਤੋਂ ਬਾਅਦ, ਕੰਮ ਧੰਦਾ ਕਰਦੇ ਕਰਦੇ ਪ੍ਰਮਾਤਮਾ ਦਾ ਸਿਮਰਨ ਕਰੀਏ। ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਵੱਡੇ ਵੱਡੇ ਪਾਪੀ ਵੀ ਤਰ ਜਾਂਦੇ ਨੇ, ਕਿਉਂਕਿ ਨਾਮ ਜਪਣ ਦੇ ਨਾਲ ਮਨ ਬਦਲ ਜਾਂਦਾ ਸਾਧ ਸੰਗਤ ਜੀ। ਤੇ ਮਨ ਜੀਤੇ ਜਗਜੀਤ, ਮਨ ਬਦਲ ਗਿਆ ਤਾਂ ਸਾਧ ਸੰਗਤ ਜੀ ਇਨਸਾਨ ਪਾਪ ਕਰੇਗਾ ਹੀ ਨਹੀਂ। ਅੱਗੇ ਸਤਿਗੁਰੂ ਜੀ ਸਮਝਾਣਾ ਕਰਦੇ ਨੇ ਨਾਮ ਲੇਤ ਸਗਲ ਪੁਰਬਾਇਆ, ਕਿ ਭਾਈ ਨਾਮ ਜਪਣ ਵਾਲਿਆਂ ਨੂੰ ਕੋਈ ਤਿਉਹਾਰ ਮਨਾਉਣ ਦੀ ਵੀ ਲੋੜ ਨਹੀਂ ਹੈ, ਕੋਈ ਤੀਰਥਾਂ ਤੇ ਜਾਣ ਦੀ ਵੀ ਲੋੜ ਨਹੀਂ ਹੈ। ਇਹ ਸਾਧ ਸੰਗਤ ਜੀ ਜੋ ਨਾਮ ਜਪਦੇ ਨੇ, ਮੰਨ ਲਈਏ ਕਿ ਭਾਈ ਘਰ ਬੈਠੇ ਹੀ ਸਾਰੇ ਜੋ ਤਿਉਹਾਰ ਨੇ ਉਹ ਮਨਾ ਲਏ ਗਏ ਨੇ, ਕੋਈ ਪੂਜਾ ਪਾਠ ਕਰਨ ਦੀ ਲੋੜ ਨਹੀਂ ਹੈ, ਕੋਈ ਸਮੱਗਰੀ ਚੜ੍ਹਾਉਣ ਦੀ ਲੋੜ ਨਹੀਂ ਹੈ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਰਮਾਇਆ ਨਾ ਸਾਧ ਸੰਗਤ ਜੀ ਸੁਖਮਨੀ ਸਾਹਿਬ ਦੇ ਵਿੱਚ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਕਿ ਪ੍ਰਮਾਤਮਾ ਦਾ ਜੋ ਸਿਮਰਨ ਹੈ ਸਾਧ ਸੰਗਤ ਜੀ ਉਹ ਸਭ ਤੋਂ ਉੱਚਾ ਹੈ। ਤੇ ਐਸੇ ਕਰਕੇ ਸਤਿਗੁਰੂ ਜੀ ਫਰਮਾਉਂਦੇ ਭਾਈ ਨਾਮ ਲੇਤ ਸਗਲ ਪੁਰਬਾਇਆ, ਕਿ ਭਾਈ ਨਾਮ ਜਪਣ ਦੇ ਨਾਲ ਸਾਰੇ ਜੋ ਪੁਰਬ ਨੇ ਉਹ ਮਨਾਏ ਜਾਂਦੇ ਨੇ। ਸਾਧ ਸੰਗਤ ਜੀ ਨਾਮ ਜਪਣ ਵਾਲੇ ਨੂੰ ਕੋਈ ਲੋੜ ਨਹੀਂ ਪੈਂਦੀ ਕਿ ਭਾਈ ਇਹ ਤਿਉਹਾਰ ਮਨਾਈਏ, ਕਿਉਂਕਿ ਸਭ ਤੋਂ ਵੱਡਾ ਜੋ ਤਿਉਹਾਰ ਹੈ ਸੱਚ ਦਾ ਤਿਉਹਾਰ ਸਾਧ ਸੰਗਤ, ਜੋ ਪ੍ਰਮਾਤਮਾ ਦਾ ਤਿਉਹਾਰ, ਉਹ ਪਰਮਪਿਤਾ ਪ੍ਰਮਾਤਮਾ ਸਾਧ ਸੰਗਤ ਜੀ ਉਹਨੂੰ ਅੰਦਰੋਂ ਹੀ ਮਿਲ ਜਾਂਦਾ ਹੈ। ਤੇ ਭਾਈ ਜਿਹਨੂੰ ਅੰਦਰੋਂ ਮਾਲਿਕ ਮਿਲ ਗਿਆ, ਬ੍ਰਹਮ ਗਿਆਨ ਮਿਲ ਗਿਆ, ਸਾਰੇ ਤਿਉਹਾਰ ਜੋ ਫਿੱਕੇ ਪੈ ਜਾਂਦੇ ਨੇ। ਨਾਮ ਲੇਤ ਅਠਸਠ ਮਜਨ ਆਇਆ। ਇਹ ਸਾਧ ਸੰਗਤ ਜੀ ਨਾਮ ਜਪਣ ਵਾਲਿਆਂ ਨੂੰ ਕੋਈ ਤੀਰਥਾਂ ਤੇ ਜਾਣਾ ਵੀ ਨਹੀਂ ਪੈਂਦਾ, ਕਿਉਂਕਿ ਸਭ ਤੋਂ ਵੱਡਾ ਜੋ ਤੀਰਥ ਇਸ਼ਨਾਨ ਹੈ ਉਹ ਸਾਧ ਸੰਗਤ ਜੀ ਬ੍ਰਹਮ ਗਿਆਨ ਹੀ ਹੈ। ਜੋ ਗੁਰੂ ਵਾਲੇ ਨੇ ਗੁਰਾਂ ਤੋਂ ਗੁਰਮੰਤਰ ਲੈ ਲੈਂਦੇ ਨੇ ਕਿ ਭਾਈ ਉਹ ਤੀਰਥਾਂ ਤੇ ਜਾ ਕੇ ਸਾਧ ਸੰਗਤ ਜੀ ਇਸ਼ਨਾਨ ਕਰਨ ਦੇ ਉਹਨਾਂ ਨੂੰ ਕੋਈ ਲੋੜ ਨਹੀਂ ਪੈਂਦੀ, ਕਿਉਂਕਿ ਉਹਨਾਂ ਨੂੰ ਸਮਝ ਆ ਜਾਂਦੀ ਹੈ ਕਿ ਭਾਈ ਜੋ ਤੀਰਥ ਇਸ਼ਨਾਨ ਨੇ ਉਹ ਪ੍ਰਮਾਤਮਾ ਦੇ ਨਾਮ ਤੇ ਬਣੇ ਨੇ। ਤੇ ਸਭ ਸਭ ਤੋਂ ਵੱਡਾ ਸਾਧ ਸੰਗਤ ਜੀ ਤੀਰਥ ਇਸ਼ਨਾਨ ਤਾਂ ਫਿਰ ਸਾਡੇ ਅੰਦਰ ਹੈ, ਕਿਉਂਕਿ ਜਿੰਨੇ ਵੀ ਗੁਰੂ ਨੇ ਉਹਨਾਂ ਨੇ ਪ੍ਰਮਾਤਮਾ ਦਾ ਇੱਕੋ ਹੀ ਪਤਾ ਦੱਸਿਆ ਸਾਧ ਸੰਗਤ ਜੀ, ਉਹ ਹੈ ਸਾਡਾ ਸਰੀਰ। ਨਾਮ ਲੇਤ ਅਠਸਠ ਮਜਨਾਇਆ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ। ਸਾਧ ਸੰਗਤ ਜੀ ਸਾਡਾ ਜੋ ਸਰੀਰ ਹੈ ਨਾ, ਇਹ ਸਭ ਤੋਂ ਵੱਡਾ ਤੀਰਥ ਇਸ਼ਨਾਨ ਹੈ, ਕਿ ਸਾਰੇ ਤੀਰਥ ਸਾਧ ਸੰਗਤ ਜੀ ਸਾਡੇ ਸਰੀਰ ਦੇ ਅੱਗੇ ਫੇਲ ਨੇ। ਸਾਧ ਸੰਗਤ ਜੀ ਤੀਰਥ ਸਾਡੇ ਨਾਲ ਨਾਲ ਰਹਿੰਦਾ ਹੈ ਤੇ ਅਸੀਂ ਤੀਰਥਾਂ ਤੇ ਪ੍ਰਮਾਤਮਾ ਨੂੰ ਲੱਭ ਰਹੇ ਹਾਂ। ਤਾਈਓ ਅੱਜ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ ਨਾਮ ਲੇਤ ਅਠਸਠ ਮਜਨਾਇਆ, ਕਿ ਭਾਈ ਜੋ ਘਰ ਬੈਠੇ ਮੈਡੀਟੇਸ਼ਨ ਕਰਦੇ ਨੇ, ਨਾਮ ਜਪਦੇ ਨੇ, ਗੁਰਮੰਤਰ ਜਪਦੇ ਨੇ, ਉਹਨਾਂ ਨੂੰ ਤੀਰਥਾਂ ਤੇ ਜਾਣ ਦੀ ਵੀ ਲੋੜ ਨਹੀਂ ਹੈ। ਸਾਧ ਸੰਗਤ ਜੀ ਆਪਾਂ ਤੀਰਥ ਇਸ਼ਨਾਨ ਕਿਹਨੂੰ ਕਹਿੰਦੇ ਆ?
ਤੀਰਥ ਯਾਤਰਾ ਕਿਹਨੂੰ ਕਹਿੰਦੇ? ਕਿ ਭਾਈ ਪ੍ਰਮਾਤਮਾ ਦੇ ਸਾਧੂ ਸੰਤਾਂ ਦੇ ਦਰਸ਼ਨ ਹੋਣ। ਤੇ ਸਾਧ ਸੰਗਤ ਜੀ, ਜਦੋਂ ਆਪਾਂ ਗੁਰਾਂ ਤੋਂ ਗੁਰਮੰਤਰ ਲੈ ਲਿਆ ਤੇ ਜਦੋਂ ਅਸੀਂ ਆਪਣੇ ਅੰਦਰ ਬੈਠੇ ਮਾਲਿਕ ਦੇ ਨਾਲ ਜੁੜ ਗਏ, ਸਾਨੂੰ ਤੀਰਥਾਂ ਤੇ ਜਾਣ ਦੀ ਲੋੜ ਹੀ ਨਹੀਂ ਹੈ। ਤੇ ਬਾਰ-ਬਾਰ ਬੇਨਤੀ ਸਾਧ ਸੰਗਤ ਜੀ ਕਿ ਸਭ ਤੋਂ ਵੱਡਾ ਜੋ ਤੀਰਥ ਸਥਾਨ ਹੈ ਉਹ ਸਾਡੇ ਅੰਦਰ ਹੀ ਹੈ, ਇਹ ਸਾਡਾ ਸਰੀਰ ਹੀ ਹੈ। ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਨਾਮ ਲੇਤ ਅਠਸਠ ਮਜਨਾਇਆ। ਤੇ ਭਾਈ ਘਰ ਬੈਠੇ ਹੀ ਅਠਾਹਠ ਤੀਰਥਾਂ ਦੇ ਇਸ਼ਨਾਨ ਹੋ ਜਾਂਦੇ ਨੇ ਸਾਧ ਸੰਗਤ ਜੀ, ਪਾਵਨ ਨੂੰ ਜਾਣ ਦੀ ਲੋੜ ਨਹੀਂ ਪੈਂਦੀ। ਤੀਰਥ ਹਮਰਾ ਹਰ ਕੋ ਨਾਮ, ਕਿ ਭਾਈ ਪ੍ਰਮਾਤਮਾ ਦਾ ਸਿਮਰਨ ਕਰਨਾ ਹੀ ਸੱਚਾ ਤੀਰਥ ਇਸ਼ਨਾਨ ਹੈ। ਗੁਰੂ ਉਪਦੇਸ਼ਾ ਤਤ ਗਿਆਨ। ਤੇ ਸਾਧ ਸੰਗਤ ਜੀ, ਸਮਝ ਕਿਹਨੂੰ ਆਉਂਦੀ ਹੈ? ਜਿਹਦੇ ਕੋਲ ਗੁਰੂ ਦਾ ਗਿਆਨ ਹੈ। ਇਹ ਸਾਧ ਸੰਗਤ ਜੀ ਬਹੁਤ ਵੱਡੀ ਗੱਲ ਹੈ, ਕਿਉਂਕਿ ਜਿਵੇਂ ਹਰ ਤਿਉਹਾਰ ਦੇ ਉੱਪਰ ਸਾਧ ਸੰਗਤ ਜੀ ਸਾਡਾ ਜੋ ਸਮਾਜ ਹੈ, ਕੋਈ ਪੰਜ ਹਜ਼ਾਰ, ਕੋਈ ਦਸ ਹਜ਼ਾਰ, ਕੋਈ ਵੀਹ ਹਜ਼ਾਰ, ਕੋਈ ਇਸ ਤੋਂ ਵੀ ਜ਼ਿਆਦਾ ਖਰਚ ਕਰ ਬੈਠਦਾ। ਸਾਧ ਸੰਗਤ ਜੀ, ਸਾਡਾ ਜੋ ਸਮਾਜ ਹੈ ਨਾ, ਉਹ ਪਹਿਲਾਂ ਤਿੰਨ ਚਾਰ ਮਹੀਨੇ ਕੋਈ ਕੰਮ ਕਰੇਗਾ, ਦਿਹਾੜੀ ਮਜ਼ਦੂਰੀ ਕਰੇਗਾ, ਬੜੀ ਮਿਹਨਤ ਨਾਲ ਪੈਸਾ ਕਮਾਉਂਦਾ। ਤੇ ਸਾਧ ਸੰਗਤ ਜੀ, ਉਹ ਜੋ ਜਮ੍ਹਾਂ ਹੋਇਆ ਪੈਸਾ ਹੈ, ਤਿੰਨ ਚਾਰ ਸਾਲਾਂ ਬਾਅਦ, ਤਿੰਨ ਚਾਰ ਮਹੀਨੇ ਬਾਅਦ ਫਿਰ ਕੋਈ ਤਿਉਹਾਰ ਆ ਜਾਂਦਾ ਸਾਧ ਸੰਗਤ ਜੋ ਸਾਰਾ ਪੈਸਾ ਖਰਚ ਕਰ ਬੈਠਦਾ ਹੈ। ਸਾਧ ਸੰਗਤ ਜੀ, ਲੋਕਾਂ ਦੇ ਦੇਖੋ ਦੇਖ ਉਹ ਖਰਚ ਕਰ ਬੈਠਦਾ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਕਬੀਰ ਸਾਹਿਬ ਤੇ ਅੱਜ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਸਮਝਾ ਰਹੇ ਨੇ ਕਿ ਬੇਟਾ, ਪ੍ਰਮਾਤਮਾ ਦੇ ਸਿਮਰਨ ਤੋਂ ਵੱਡਾ ਕੁਝ ਵੀ ਨਹੀਂ ਹੈ। ਤੀਰਥ ਹਮਰਾ ਹਰ ਕੋ ਨਾਮ, ਕਿ ਭਾਈ ਪ੍ਰਮਾਤਮਾ ਦਾ ਜੋ ਨਾਮ ਹੈ ਉਹੀ ਸਭ ਤੋਂ ਵੱਡਾ ਤੀਰਥ ਹੈ। ਗੁਰੂ ਉਪਦੇਸ਼ਾ ਤਤ ਗਿਆਨ, ਪਰ ਸਾਧ ਸੰਗਤ ਜੀ ਸਮਝ ਕਿਹਨੂੰ ਲੱਗਦੀ ਹੈ? ਜਿਹਦੇ ਕੋਲ ਗੁਰੂ ਦਾ ਗਿਆਨ ਹੈ। ਤੇ ਗੁਰੂ ਦੇ ਗਿਆਨ ਤੋਂ ਬਗੈਰ ਸਾਧ ਸੰਗਤ ਜੀ ਸਭ ਕੁਝ ਅਧੂਰਾ ਹੈ, ਸਭ ਅੰਧਕਾਰ ਹੀ ਅੰਧਕਾਰ ਹੈ, ਹਨੇਰਾ ਹੀ ਹਨੇਰਾ। ਸਾਧ ਸੰਗਤ ਜੀ, ਜੇ ਸੋ ਚੰਦਾ ਉਗਵੈ ਸੂਰਜ ਚੜੈ ਹਜ਼ਾਰ, ਐਤੇ ਚਾਨਣ ਹੁੰਦਿਆਂ ਗੁਰੂ ਬਿਨ ਘੋਰ ਅੰਧਾਰ। ਅੱਗੇ ਸਤਿਗੁਰੂ ਜੀ ਸਮਝਾਣਾ ਕਰਦੇ ਨੇ, ਨਾਮ ਲੇਤ ਦੁੱਖ ਦੂਰ ਪਰਾਨਾ, ਕਿ ਭਾਈ ਨਾਮ ਜਪਣ ਦੇ ਨਾਲ ਸਾਰੇ ਜੋ ਦੁੱਖ ਨੇ ਨਾ ਸਾਧ ਸੰਗਤ ਜੀ, ਉਹ ਦੂਰ ਹੋ ਜਾਂਦੇ ਨੇ। ਏਕ ਘੜੀ ਸਿਮਰਨ ਕਰੋ ਨਾ ਲਾਗੈ ਕਲੋ ਕਲੇਸ਼। ਹੁਣ ਸਾਧ ਸੰਗਤ ਜੀ ਸੋਚਣ ਵਾਲੀ ਗੱਲ ਹੈ ਕਿ ਭਾਈ ਦੁੱਖ ਦੂਰ ਕਿਵੇਂ ਹੁੰਦੇ ਨੇ, ਕਿਉਂਕਿ ਸਾਧ ਸੰਗਤ ਜੀ ਨਾਮ ਜਪਣ ਵਾਲਾ ਜੋ ਜੀਵ ਹੈ ਨਸ਼ੇ ਨਹੀਂ ਕਰੇਗਾ, ਤੇ ਜਿਸ ਘਰ 'ਚ ਨਸ਼ਾ ਨਹੀਂ ਹੈ ਅੱਧੇ ਤੋਂ ਜ਼ਿਆਦਾ ਦੁੱਖ ਤਾਂ ਵੈਸੇ ਦੂਰ ਹੋ ਗਏ। ਨਾਮ ਜਪਣ ਵਾਲਾ ਲੜਾਈ ਝਗੜੇ ਨਹੀਂ ਕਰੇਗਾ। ਸਾਧ ਸੰਗਤ ਜੀ, ਆ ਹੋਲੀ ਤੇ ਦੇਖਿਆ ਨਾ, ਕੱਲ ਹਰਿਆਣਾ ਦੇ ਵਿੱਚ ਇੱਕ ਜਵਾਨ ਬੱਚੇ ਦੀ ਸਾਧ ਸੰਗਤ ਜੀ ਮੌਤ ਹੋਈ ਹੈ। ਸਾਧ ਸੰਗਤ ਜੀ ਹੋਲੀ ਖੇਡਦੇ ਖੇਡਦੇ ਉਹਦੇ ਨਾਲ ਦੇ ਨੇ ਸਾਧ ਸੰਗਤ ਜੀ, ਉਹਦੇ ਹਾਣ ਦੇ ਹੀ ਨੇ ਜਿਨ੍ਹਾਂ ਨੇ ਉਹਦਾ ਕਤਲ ਕੀਤਾ ਹੈ। ਤੇ ਸਾਧ ਸੰਗਤ ਜੀ ਉਹਨਾਂ ਦਾ ਜੋ ਸੁੱਖ ਸੀ ਉਹ ਦੁੱਖ ਦੇ ਵਿੱਚ ਬਦਲ ਗਿਆ। ਸੁੱਖ ਮੰਗੈ ਦੁੱਖ ਆਗੇ ਆਵਤ। ਤੇ ਸਾਧ ਸੰਗਤ ਜੀ ਕਈ ਥਾਵਾਂ ਤੇ ਲੜਾਈ ਝਗੜਾ ਹੋਇਆ ਹੈ। ਸਾਧ ਸੰਗਤ ਜੀ ਕੁਝ ਸਥਾਨਾਂ ਤੇ ਸਾਧ ਸੰਗਤ ਜੀ ਆਪਸ ਦੇ ਵਿੱਚ ਹੱਥੋਂ ਪਾਈ ਵੀ ਹੋਏ ਨੇ, ਗੋਲੀ ਵੀ ਚੱਲੀ ਆ ਹੋਲੀ ਦੇ ਦਿਨ ਸਾਧ ਸੰਗਤ ਜੀ।
ਤੇ ਇਹੀ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ ਕਿ ਭਾਈ ਗੁਰੂ ਵਾਲੇ ਬਣੋਗੇ, ਨਾਮ ਸ਼ਬਦ ਜਪੋਗੇ, ਗੁਰਬਾਣੀ ਪੜੋਗੇ, ਸਾਧ ਸੰਗਤ ਜੀ ਜੋ ਅਸੀਂ ਦੁੱਖ ਪੈਦਾ ਕੀਤੇ ਨੇ ਸਾਰੇ ਖਤਮ ਹੋ ਜਾਣਗੇ। ਇਹ ਨਾਮ ਜਪਣ ਵਾਲੇ ਜੀਵ ਸਾਧ ਸੰਗਤ ਜੀ ਦਿਖਾਵਾ ਨਹੀਂ ਕਰਦੇ। ਨਾਮ ਜਪਣ ਵਾਲੇ ਜੀਵ ਛੋਟੀ ਛੋਟੀ ਗੱਲਾਂ ਪਿੱਛੇ ਲੜਨ ਲੜਦੇ ਨਹੀਂ ਹੈ। ਜੇ ਭਾਈ ਉਹ ਲੜਦੇ ਨੇ, ਉਹ ਕਾਰਨ ਬਹੁਤ ਵੱਡਾ ਹੁੰਦਾ ਹੈ। ਨਾਮ ਜਪਣ ਵਾਲਾ ਜੀਵ ਸਾਧ ਸੰਗਤ ਜੀ ਮਨੁੱਖਤਾ ਲਈ ਲੜੇਗਾ, ਮਾਨਵਤਾ ਲਈ ਲੜੇਗਾ, ਸਮਾਜ ਦੀ ਸਾਧ ਸੰਗਤ ਜੀ ਭਲਾਈ ਵਾਸਤੇ ਲੜਾਈ ਲੜੇਗਾ, ਕਿਸੇ ਨੂੰ ਨਿਆਂ ਦਿਵਾਉਣ ਵਾਸਤੇ ਲੜਾਈ ਲੜੇਗਾ। ਇਹ ਜੋ ਪ੍ਰਮਾਤਮਾ ਦੇ ਭਗਤ ਨੇ ਸਾਧ ਸੰਗਤ ਜੀ, ਪ੍ਰਮਾਤਮਾ ਦੇ ਸੰਤ ਨੇ, ਇਹਨਾਂ ਦੀ ਜੋ ਲੜਾਈਆਂ ਨੇ ਭਾਈ ਬਹੁਤ ਵੱਡੀਆਂ ਹੁੰਦੀਆਂ ਨੇ, ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਤੇ ਸਾਧ ਸੰਗਤ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਤੇ ਸਾਧ ਸੰਗਤ ਜੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਲੜਾਈ। ਇਹ ਨਾਮ ਜਪਣ ਵਾਲੇ ਸਤਸੰਗੀ ਜੀਵ ਸਾਧ ਸੰਗਤ ਜੀ ਜਿਨ੍ਹਾਂ ਕੋਲ ਗੁਰੂ ਦਾ ਗਿਆਨ ਹੋਵੇ, ਇਹ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਲੜਦੇ ਨਹੀਂ ਹੈ। ਜਿਸ ਘਰ 'ਚ ਸਤਸੰਗ ਹੈ, ਨਾਮ ਸ਼ਬਦ ਹੈ, ਉਹਨਾਂ ਘਰਾਂ 'ਚ ਕੋਈ ਸੱਸ ਬਹੂ ਦਾ ਕਲੇਸ਼ ਨਹੀਂ ਹੁੰਦਾ ਭਾਈ। ਸੱਸ ਸਹੁਰੇ ਦੀ, ਪਤੀ ਪਤਨੀ ਦਾ, ਬੱਚਿਆਂ ਦਾ ਪਤੀ, ਸਾਧ ਸੰਗਤ ਜੀ ਬੱਚਿਆਂ ਦੇ ਮਾਤਾ ਪਿਤਾ ਦੇ ਨਾਲ ਘਰ ਦੇ ਵਿੱਚ ਸੁੱਖ ਸ਼ਾਂਤੀ ਆਉਂਦੀ ਹੈ। ਨਾਮ ਲੇਤ ਦੁੱਖ ਦੂਰ ਪੁਰਾਣਾ, ਕਿ ਭਾਈ ਨਾਮ ਲੈਣ ਨਾਲ, ਨਾਮ ਜਪਣ ਦੇ ਨਾਲ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਨਾਮ ਲੇਤ ਅਤ ਮੂੜ ਸੁਗਿਆਨਾ। ਸਾਧ ਸੰਗਤ ਜੀ ਨਾਮ ਜਪਣ ਦੇ ਨਾਲ ਵੱਡੇ ਵੱਡੇ ਮੂਰਖ ਵੀ ਸਿਆਣੇ ਹੋ ਜਾਂਦੇ ਨੇ, ਕਿਉਂਕਿ ਸਾਧ ਸੰਗਤ ਜੀ ਗੁਰਬਾਣੀ 'ਚ ਗਿਆਨ ਹੀ ਬੜਾ ਹੈ। ਜਦੋਂ ਆਪਾਂ ਨਾਮ ਜਪਾਂਗੇ ਤਾਂ ਸਾਧ ਸੰਗਤ ਜੀ ਅੰਦਰੋਂ ਗਿਆਨ ਪ੍ਰਗਟ ਹੋਏਗਾ, ਤੇ ਜਦੋਂ ਗਿਆਨ ਆ ਗਿਆ ਸਾਧ ਸੰਗਤ ਜੀ ਆਪ ਵਿਚਾਰੇ ਸੋ ਗਿਆਨੀ ਹੋਏ, ਤੇ ਭਾਈ ਉਹ ਗਿਆਨੀ ਬਣ ਜਾਂਦਾ ਹੈ। ਨਾਮ ਲੇਤ ਪ੍ਰਗਟ ਉਜਿਆਰਾ। ਸਾਧ ਸੰਗਤ ਜੀ ਨਾਮ ਜਪਣ ਦੇ ਨਾਲ ਸਾਰੇ ਪਾਸੇ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ ਹੈ। ਇਹ ਜੋ ਵਹਿਮ ਭਰਮ ਅਡੰਬਰ ਪਖੰਡ ਦਾ ਹਨੇਰਾ ਆ, ਇਹ ਦੂਰ ਹੋ ਜਾਂਦਾ ਹੈ। ਨਾਮ ਲੇਤ ਛੂਟੈ ਜੰਜਾਰਾ। ਤੇ ਸਾਧ ਸੰਗਤ ਜੀ ਸੰਸਾਰ ਦੇ ਸਾਰੇ ਬੰਧਨ ਨੇ, ਜਾਲ ਨੇ, ਉਹ ਛੁੱਟ ਜਾਂਦੇ ਨੇ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ ਨਾਮ ਲੇਤ ਜਮ ਨੇੜ ਨਾ ਆਵੇ, ਕਿ ਭਾਈ ਨਾਮ ਜਪਣ ਦੇ ਨਾਲ ਜਮਦੂਤ ਵੀ ਨੇੜੇ ਨਹੀਂ ਆਉਂਦੇ। ਮੋਹਿ ਜਮ ਡੰਡ ਨ ਲਾਗਈ ਤਜਲੈ ਸਰਬ ਜੰਜਾਲ। ਸਾਧ ਸੰਗਤ ਜੀ ਜਮਦੂਤ ਉਹਨਾਂ ਕੋਲ ਆਉਂਦੇ ਨੇ ਭਾਈ ਜੋ ਸ਼ਰਾਬ ਪੀਂਦੇ ਨੇ, ਨਸ਼ਾ ਕਰਦੇ ਨੇ, ਘਰ 'ਚ ਲੜਾਈ ਝਗੜਾ ਕਰਦੇ ਨੇ, ਦੂਜਿਆਂ ਨੂੰ ਧੋਖਾ ਦਿੰਦੇ ਨੇ। ਸਾਧ ਸੰਗਤ ਜੀ ਬੁਰਾ ਕੰਮ ਕਰਦੇ ਨੇ, ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਰਹੇ ਨੇ। ਤੇ ਗੁਰਬਾਣੀ ਕੀ ਫਰਮਾਂਦੀ ਹੈ? ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਮੋਹਿ ਜਮ ਡੰਡ ਨ ਲਾਗਈ ਤਜਲੈ ਸਰਬ ਜੰਜਾਲ, ਕਿ ਭਾਈ ਜੋ ਸਾਰੇ ਜੰਜਾਲ ਛੱਡ ਦਿੰਦਾ ਆ ਉਹਨੂੰ ਜਮਦੂਤਾਂ ਦਾ ਡਰ ਵੀ ਨਹੀਂ ਲੱਗਦਾ। ਨਾਮ ਲੇਤ ਜਮ ਨੇੜ ਨਾ ਆਵੇ, ਕਿ ਭਾਈ ਜਿੰਨਾ ਘਰਾਂ 'ਚ ਨਾਮ ਸ਼ਬਦ ਹੈ ਉਹਨਾਂ ਦੇ ਘਰਾਂ 'ਚ ਜਮਦੂਤ ਵੀ ਨੇੜੇ ਨਹੀਂ ਆਉਂਦੇ। ਸਾਧ ਸੰਗਤ ਜੀ ਜੋ ਨੈਗੇਟਿਵ ਊਰਜਾ ਬਾਹਰ ਨਿਕਲ ਜਾਂਦੀ ਹੈ ਤੇ ਘਰ ਦੇ ਅੰਦਰ ਪੋਜ਼ਿਟਿਵ ਊਰਜਾ ਪੋਜ਼ਿਟਿਵ ਊਰਜਾ ਹੀ ਰਹਿ ਜਾਂਦੀ ਹੈ। ਸਭ ਕੁਝ ਪੋਜ਼ਿਟਿਵ ਹੀ ਨਜ਼ਰ ਆਉਂਦਾ ਸਾਧ ਸੰਗਤ ਜੀ, ਸਕਾਰਾਤਮਕ। ਜਿਹੜੀ ਨਕਾਰਾਤਮਕ ਸੋਚ ਹੈ ਉਹ ਖਤਮ ਹੋ ਜਾਂਦੀ ਹੈ। ਨਾਮ ਲੇਤ ਦਰਗਹਿ ਸੁਖ ਪਾਵੈ, ਕਿ ਭਾਈ ਨਾਮ ਜਪਣ ਦੇ ਨਾਲ ਇਸ ਸੰਸਾਰ ਦੇ ਵਿੱਚ ਵੀ ਸੁੱਖ ਮਿਲਦਾ ਹੈ ਤੇ ਸਾਧ ਸੰਗਤ ਜੀ ਮਾਲਿਕ ਦੇ ਦਰਬਾਰ 'ਚ ਵੀ ਸੁੱਖ ਮਿਲਦਾ ਹੈ।
ਆ ਦੇਖੇ ਨਾ ਸਾਧ ਸੰਗਤ ਜੀ, ਜਿੰਨਾ ਘਰਾਂ 'ਚ ਸਤਸੰਗ ਹੈ, ਨਾਮ ਸ਼ਬਦ ਹੈ, ਭਾਈ ਉਹਨਾਂ ਘਰਾਂ 'ਚ ਪਤੀ ਪਤਨੀ ਦੀ ਲੜਾਈ ਨਹੀਂ ਹੈ। ਸਾਧ ਸੰਗਤ ਜੀ, ਨੂੰਹ ਰਾਣੀ ਤੇ ਸੱਸ ਦੀ ਲੜਾਈ ਨਹੀਂ ਹੈ। ਬੱਚੇ ਮਾਤਾ ਪਿਤਾ ਦੇ ਆਖੇ ਦੇ ਵਿੱਚ ਹੁੰਦੇ ਨੇ। ਇਹ ਸਾਧ ਸੰਗਤ ਜੀ ਘਰ ਦੇ ਵਿੱਚ ਕੋਈ ਦੁੱਖ ਹੀ ਨਹੀਂ ਹੈ। ਉਹ ਵੱਖਰੀ ਗੱਲ ਹੈ ਕਿ ਭਾਈ ਸੰਸਾਰ ਦੇ ਜੋ ਦੁੱਖ ਨੇ ਉਹ ਹਰ ਕਿਸੇ ਨੂੰ ਆਉਂਦੇ ਨੇ, ਪਰ ਸਾਧ ਸੰਗਤ ਜੀ ਨਾਮ ਜਪਣ ਦੇ ਨਾਲ ਜੋ ਛੋਟੇ-ਮੋਟੇ ਦੁੱਖ ਆਪਾਂ ਪੈਦਾ ਕੀਤੇ ਨੇ ਨਾ, ਇਹ ਘਰ ਦੇ ਵਿੱਚ ਕਲੇਸ਼, ਲੜਾਈ, ਝਗੜਾ, ਇਹ ਸਭ ਸਾਡੇ ਦੁਆਰਾ ਪੈਦਾ ਕੀਤੇ ਹੋਏ ਨੇ। ਤੇ ਸਤਿਗੁਰੂ ਜੀ ਫਰਮਾਉਂਦੇ ਭਾਈ ਜਿਹੜੇ ਨਾਮ ਜਪਣਗੇ ਇੱਥੇ ਵੀ ਸੌਖੇ ਰਹਿਣਗੇ, ਈਹਾ ਖਾਟ ਚਲੋ ਹਰ ਲਾਹਾ ਆਗੇ ਬਸਨ ਸੁਹੇਲਾ, ਭਾਈ ਉੱਥੇ ਵੀ ਸੌਖੇ ਰਹਿਣਗੇ। ਇੱਥੇ ਵੀ ਨਾਮ ਹੋਵੇਗਾ ਤੇ ਉੱਥੇ ਵੀ ਨਾਮ ਹੋਵੇਗਾ। ਨਾਮ ਲੇਤ ਪ੍ਰਭ ਕਹਿ ਸ਼ਾਬਾਸ਼। ਸਾਧ ਸੰਗਤ ਜੀ ਬਹੁਤ ਵੱਡੀ ਗੱਲ ਹੈ। ਪੂਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸਾਧ ਸੰਗਤ ਜੀ ਕਿਤੇ ਵੀ ਨਹੀਂ ਲਿਖਿਆ ਵਰਤ ਰੱਖਣ ਵਾਲੇ ਨੂੰ ਸ਼ਾਬਾਸ਼, ਜੋਤ ਅਗਰਬੱਤੀ ਕਰਨ ਵਾਲੇ ਨੂੰ ਸ਼ਾਬਾਸ਼, ਜੋਤ ਜਗਾਉਣ ਵਾਲੇ ਨੂੰ ਸ਼ਾਬਾਸ਼, ਵਰਤ ਰੱਖਣ ਵਾਲੇ ਨੂੰ, ਤੀਰਥਾਂ ਤੇ ਜਾਣ ਵਾਲੇ ਨੂੰ ਸ਼ਾਬਾਸ਼, ਕਿਤੇ ਨਹੀਂ ਲਿਖਿਆ। ਪਰ ਸਾਧ ਸੰਗਤ ਜੀ ਸ਼ਾਬਾਸ਼ ਲਿਖਿਆ ਹੈ ਕਿਹਨੂੰ? ਕਿ ਭਾਈ ਜੋ ਸਾਰੇ ਵਹਿਮ ਭਰਮ ਅਡੰਬਰ ਪਖੰਡ ਛੱਡ ਕੇ ਜੋ ਆਪਣੇ ਅੰਦਰ ਬੈਠੇ ਮਾਲਿਕ ਦਾ ਸਿਮਰਨ ਕਰਦੇ ਨੇ, ਉਹਨਾਂ ਨੂੰ ਸ਼ਾਬਾਸ਼ ਕਿਹਾ ਸਾਧ ਸੰਗਤ ਜੀ। ਨਾਮ ਲੇਤ ਪ੍ਰਭ ਕੈ ਸ਼ਾਬਾਸ਼, ਨਾਮ ਹਮਾਰੀ ਸਾਚੀ ਰਾਸ। ਕਿ ਭਾਈ ਜੋ ਸਿਮਰਨ ਕਰਦੇ ਨੇ ਸਾਰੇ ਅਡੰਬਰ ਪਖੰਡ ਛੱਡ ਕੇ ਆਪਣੇ ਅੰਦਰ ਬੈਠੇ ਮਾਲਕ ਦੇ ਲਈ ਧਿਆਨ ਲਾਉਂਦੇ ਨੇ ਕਿ ਭਾਈ ਪ੍ਰਮਾਤਮਾ ਉਹਨਾਂ ਨੂੰ ਸ਼ਾਬਾਸ਼ ਕਹਿੰਦਾ, ਉਹਨਾਂ ਨੂੰ ਸ਼ਾਬਾਸ਼ੀ ਦਿੰਦਾ। ਤੇ ਸਾਧ ਸੰਗਤ ਜੀ ਨਾਮ ਹਮਾਰੀ ਸਾਚੀ ਰਾਸ। ਤੇ ਜੋ ਪ੍ਰਮਾਤਮਾ ਦਾ ਸਿਮਰਨ ਹੈ ਇਹੀ ਭਾਈ ਸੱਚਾ ਗਿਆਨ ਹੈ, ਇਹੀ ਸਾਧ ਸੰਗਤ ਜੀ ਸੱਚਾ ਸੌਦਾ ਹੈ, ਇਸੇ ਨੂੰ ਹੀ ਸਾਧ ਸੰਗਤ ਜੀ ਸੱਚਾ ਧਨ ਕਿਹਾ ਜਾਂਦਾ ਹੈ। ਇਸ ਸੰਸਾਰ ਦਾ ਧਨ ਸਾਧ ਸੰਗਤ ਜੀ ਸਾਡੇ ਕੰਮ ਬਹੁਤ ਆਉਂਦਾ, ਪਰ ਆਨੰਦ ਉਹ ਵੀ ਨਹੀਂ ਦੇ ਪਾਉਂਦਾ। ਦੇਖਿਆ ਹੋਣਾ ਵੱਡੇ ਵੱਡੇ ਪੈਸੇ ਵਾਲੇ ਸਾਧ ਸੰਗਤ ਜੀ ਮਾਨਸਿਕ ਤੌਰ ਤੇ ਦੁਖੀ ਨੇ। ਬੜੇ ਬੜੇ ਜੋ ਦਿਸੈ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ। ਸਾਧ ਸੰਗਤ ਜੀ ਇਹਦਾ ਮਤਲਬ ਇਹ ਨਹੀਂ ਹੈ ਕਿ ਗੁਰਾਂ ਨੇ ਪੈਸੇ ਕਮਾਉਣ ਦੀ ਮਨਾਹੀ ਕੀਤੀ ਹੈ। ਪੈਸੇ ਕਮਾਓ ਪਰ ਇਮਾਨਦਾਰੀ ਦੇ ਕਮਾਓ, ਵੱਡੇ ਵੱਡੇ ਘਰ ਬਣਾਓ, ਗੱਡੀਆਂ ਖਰੀਦੋ ਪਰ ਇਮਾਨਦਾਰੀ ਦੀਆਂ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ ਗੁਰੂ ਉਪਦੇਸ਼ ਕਈਓ ਇਹ ਸਾਰ, ਹਰ ਕੀਰਤ ਮਨ ਨਾਮ ਆਧਾਰ। ਕਿ ਭਾਈ ਜੋ ਗੁਰੂ ਦਾ ਉਪਦੇਸ਼ ਹੈ, ਕਿ ਜਿਹਦੇ ਕੋਲ ਗੁਰੂ ਦਾ ਉਪਦੇਸ਼ ਹੈ ਕਿ ਭਾਈ ਉਹੀ ਪ੍ਰਮਾਤਮਾ ਦੀ ਜੋ ਮਹਿਮਾ ਹੈ ਉਸ ਨੂੰ ਜਾਣ ਸਕਦਾ। ਗੁਰੂ ਉਪਦੇਸ਼ੋ ਕਈਓ ਇਹ ਸਾਰ। ਗੁਰੂ ਨੇ ਸਾਧ ਸੰਗਤ ਜੀ ਸਾਰ ਸਾਰ ਭਾਵ ਜੋ ਨਿਚੋੜ ਕੱਢ ਕੇ ਸਾਨੂੰ ਦੱਸਿਆ ਹੈ ਪੂਰੀ ਜ਼ਿੰਦਗੀ ਦਾ, ਪੂਰੇ ਗਿਆਨ ਦਾ ਸਾਥ। ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਡੇਢ ਸੌ ਸਾਲ ਇੱਥੇ ਰਹੇ ਨੇ, ਤੇ ਐਸੇ ਕਰਕੇ ਭਾਈ ਜੋ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ ਅੰਮ੍ਰਿਤ ਬਾਣੀ, ਉਹ ਸਤਿਗੁਰਾਂ ਦੇ ਡੇਢ ਸੌ ਸਾਲ ਦਾ ਨਿਚੋੜ ਹੈ। ਉਹਨਾਂ ਦੀ ਮਿਹਨਤ ਹੈ ਸਾਧ ਸੰਗਤ ਜੀ, ਉਹਨਾਂ ਦਾ ਬ੍ਰਹਮ ਗਿਆਨ ਹੈ, ਪ੍ਰਮਾਤਮਾ ਦੀ ਬਾਣੀ ਹੈ। ਐਸੇ ਕਰਕੇ ਜਦੋਂ ਵੀ ਗੁਰਬਾਣੀ ਪੜ੍ਹੋ, ਅੰਮ੍ਰਿਤ ਬਾਣੀ ਪੜ੍ਹੋ, ਸਾਧ ਸੰਗਤ ਜੀ ਸੋਚਿਆ ਕਰੋ ਕਿ ਭਾਈ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਪੜ੍ਹ ਰਹੇ।
ਸਾਕਸ਼ਾਤ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਪੜ੍ਹ ਰਹੇ ਹਾਂ। ਇਹ ਅੰਮ੍ਰਿਤ ਬਾਣੀ ਨਹੀਂ ਹੈ ਗੁਰੂ ਰਵਿਦਾਸ ਮਹਾਰਾਜ ਜੀ ਨੇ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਹੀਂ ਹੈ, ਇਹ ਸਾਰੇ ਹੀ ਗੁਰੂ ਬੈਠੇ ਨੇ ਭਾਈ ਇਹਦੇ ਵਿੱਚ। ਇਹ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਸਾਧ ਸੰਗਤ ਜੀ, ਕਿਉਂਕਿ ਇਹ ਸਰੀਰ ਭਾਵੇਂ ਅਲੱਗ-ਅਲੱਗ ਸਨ ਪਰ ਜੋਤ ਇੱਕੋ ਹੀ ਸੀ ਸਾਧ ਸੰਗਤ ਜੀ, ਵਿਚਾਰਧਾਰਾ ਇੱਕੋ ਹੀ ਸੀ। ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ, ਸਤਿਗੁਰੂ ਕਬੀਰ ਮਹਾਰਾਜ ਜੀ, ਇੱਕੋ ਹੀ ਜੋਤ ਸਾਧ ਸੰਗਤ ਜੀ, ਇੱਕੋ ਹੀ ਵਿਚਾਰਧਾਰਾ। ਗੁਰੂ ਉਪਦੇਸ਼ੋ ਕਈਓ ਏਸਾਰ, ਹਰ ਕੀਰਤ ਮਨ ਨਾਮ ਆਧਾਰ। ਕਿ ਭਾਈ ਆਪਣੇ ਜੋ ਗੁਰੂ ਨੇ ਗੁਰਮੰਤਰ ਦਿੱਤਾ ਭਾਈ ਪ੍ਰਮਾਤਮਾ ਦੇ ਨਾਮ ਨੂੰ ਆਧਾਰ ਬਣਾਓ। ਨਾਨਕ ਉਦਰੈ ਨਾਮ ਪੁਨਹ ਚਾਰ, ਅਵਰ ਕਰਮ ਲੋਕੈ ਪਤਿਆਰ। ਤੇ ਸਾਧ ਸੰਗਤ ਜੀ ਜੋ ਨਾਮ ਜਪਦੇ ਨੇ ਨਾ, ਉਹੀ ਇਸ ਦੁਨੀਆ ਤੋਂ ਪਾਰ ਹੁੰਦੇ ਨੇ, ਉਹਨਾਂ ਨੂੰ ਹੀ ਬ੍ਰਹਮ ਗਿਆਨ ਮਿਲਦਾ ਹੈ। ਤੇ ਸਾਧ ਸੰਗਤ ਜੀ ਗੁਰਮੰਤਰ ਮਿਲੇਗਾ ਕਿ ਕਿੱਥੋਂ? ਇਸ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਭਾਈ ਗੁਰੂਆਂ ਕੋਲ। ਧਾਰਮਿਕ ਗ੍ਰੰਥਾਂ ਚੋਂ ਵੀ ਸਾਧ ਸੰਗਤ ਜੀ ਉਹ ਗਿਆਨ ਨਹੀਂ ਮਿਲਦਾ। ਜਦੋਂ ਆਪਾਂ ਨਾਮ ਜਪਾਂਗੇ ਸਾਡੇ ਅੰਦਰੋਂ ਜੋ ਬ੍ਰਹਮ ਗਿਆਨ ਨਿਕਲਣਾ ਹੈ ਸਾਧ ਸੰਗਤ ਜੀ, ਉਹ ਗਿਆਨ ਸਾਨੂੰ ਕਿਤੇ ਵੀ ਨਹੀਂ ਮਿਲਣਾ। ਉਹਨੂੰ ਹੀ ਬ੍ਰਹਮ ਗਿਆਨ ਕਿਹਾ ਜਾਂਦਾ ਹੈ ਕਿ ਭਾਈ ਜਦੋਂ ਕੋਈ ਪ੍ਰਮਾਤਮਾ ਦਾ ਨਾਮ ਜਪੇ ਤੇ ਅੰਦਰੋਂ ਪ੍ਰਮਾਤਮਾ ਦੀ ਪ੍ਰਾਪਤੀ ਹੋਵੇ, ਤੇ ਸਾਧ ਸੰਗਤ ਜੀ ਪ੍ਰਮਾਤਮਾ ਤੇ ਬ੍ਰਹਮ ਗਿਆਨ ਇੱਕੋ ਹੀ ਇੱਕੋ ਵੇਲੇ ਹੀ ਆਉਂਦੇ ਨੇ। ਇਹ ਨਹੀਂ ਹੈ ਕਿ ਭਾਈ ਪਹਿਲਾਂ ਪ੍ਰਮਾਤਮਾ ਆਏਗਾ ਫਿਰ ਬ੍ਰਹਮ ਗਿਆਨ ਆਏਗਾ, ਦੋਵੇਂ ਇੱਕੋ ਵੇਲੇ ਹੀ ਆਉਂਦੇ ਨੇ। ਤਾਂ ਸਾਧ ਸੰਗਤ ਜੀ ਅੱਜ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅੱਜ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਹੈ ਕਿ ਅੱਜ ਸ਼ਨੀਵਾਰ ਸੀ ਸਾਧ ਸੰਗਤ ਜੀ, ਸ਼ਨੀਵਾਰ ਨੂੰ ਕਲਾਸ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਤੋਂ ਇਲਾਵਾ ਦੂਸਰੇ ਗੁਰੂਆਂ ਦੀ ਬਾਣੀ ਆਉਂਦੀ ਹੈ, ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਭਾਈ ਦੂਸਰੇ ਗੁਰੂਆਂ ਦੇ ਵਿਚਾਰ ਕੀ ਨੇ। ਤੇ ਪੜ੍ਹ ਕੇ ਕੀ ਪਤਾ ਲੱਗਦਾ ਹੈ ਕਿ ਭਾਈ ਇੱਕੋ ਹੀ ਵਿਚਾਰਧਾਰਾ, ਇੱਕੋ ਹੀ ਜੋਤ ਸੀ, ਸਰੀਰ ਭਾਵੇਂ ਅਲੱਗ-ਅਲੱਗ ਸਨ, ਆਉਣ ਦਾ ਸਮਾਂ ਭਾਵੇਂ ਅਲੱਗ-ਅਲੱਗ ਹੋਵੇ, ਪਰ ਸਾਧ ਸੰਗਤ ਜੀ ਵਿਚਾਰ ਇੱਕੋ ਹੀ ਨੇ। ਤੇ ਅੱਜ ਦਾ ਜੋ ਆਪਾਂ ਜੇ ਆਪਾਂ ਸੰਖੇਪ ਦੇ ਵਿੱਚ ਕਹੀਏ ਤਾਂ ਸਾਧ ਸੰਗਤ ਜੀ ਬਸ ਇੰਨੀ ਗੱਲ ਗੁਰਾਂ ਦੀ ਸੁਣ ਲਿਓ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਐਸੀ ਭਗਤ ਨਾ ਹੋਈ ਰਹਿ ਭਾਈ, RAM ਨਾਮ ਬਿਨ ਜੋ ਕੁਛ ਕਰੀਐ ਸੋ ਸਭ ਭਰਮ ਕਹਾਈ। ਸਾਧ ਸੰਗਤ ਜੀ ਕੋਈ ਜੋਤ ਜਗਾਉਣ ਦੀ ਲੋੜ ਨਹੀਂ, ਕੋਈ ਵਰਤ ਰੱਖਣ ਦੀ ਲੋੜ ਨਹੀਂ, ਕੋਈ ਧੂਪ ਅਗਰਬੱਤੀ ਜਗਾਉਣ ਦੀ ਲੋੜ ਨਹੀਂ, ਕਿਤੇ ਤੀਰਥਾਂ ਤੇ ਜਾਣ ਦੀ ਲੋੜ ਨਹੀਂ। ਸਿਰਫ ਇੱਕੋ ਕੰਮ ਕਰਨਾ ਹੈ ਕਿ ਭਾਈ ਕੰਮ ਧੰਦਾ ਕਰਦੇ ਕਰਦੇ ਪ੍ਰਮਾਤਮਾ ਦਾ ਸਿਮਰਨ ਕਰਦੇ ਰਹੋ। ਇਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਹੈ ਕਿ ਭਾਈ ਘਰ ਪਰਿਵਾਰ ਸੰਭਾਲੋ, ਬੱਚੇ ਪੜ੍ਹਾਓ ਲਿਖਾਓ, ਮਾਤਾ ਪਿਤਾ ਦੀ ਸੇਵਾ ਕਰੋ, ਇਹ ਸਭ ਕੁਝ ਕਰਦੇ ਕਰਦੇ ਮਾਲਿਕ ਦਾ ਸਿਮਰਨ ਕਰੋ, ਸਤਸੰਗ ਕਰੋ। ਜੀਭਾ ਸੋ ਓੰਕਾਰ ਜਪ ਹੱਥਨ ਸੋ ਕਰਕਾਰ, ਰਾਮ ਮਿਲੇ ਘਰ ਆਏ ਕਰ ਕਹਿ ਰਵਿਦਾਸ ਵਿਚਾਰ। ਸਤਸੰਗ ਜੀ ਇਹੀ ਜ਼ਿੰਦਗੀ ਦੀ ਫਿਲਾਸਫੀ ਹੈ, ਇਹੀ ਗੁਰੂਆਂ ਦੀ ਵਿਚਾਰਧਾਰਾ ਹੈ ਕਿ ਭਾਈ ਘਰ ਪਰਿਵਾਰ ਵੀ ਸੰਭਾਲੋ, ਕੰਮ ਵੀ ਕਰੋ ਤੇ ਨਾਲ ਨਾਲ ਸਾਧ ਸੰਗਤ ਜੀ ਸਤਸੰਗ ਵੀ ਕਰੋ। ਅੰਮ੍ਰਿਤ ਵੇਲਾ ਸੰਭਾਲ ਲਈਏ, ਦਿਨੇ ਕੰਮ ਧੰਦੇ ਕਰਦੇ ਕਰਦੇ ਪ੍ਰਮਾਤਮਾ ਦਾ ਸਿਮਰਨ ਕਰੀਏ, ਸੰਧਿਆ ਵੇਲੇ ਫੇਰ ਸਮਾਧੀ ਲਾਈਏ। ਤੇ ਸਾਧ ਸੰਗਤ ਜੀ ਮਾਲਕ ਕਿਤੇ ਦੂਰ ਨਹੀਂ ਹੈ, ਕਹਿ ਰਵਿਦਾਸ ਹਾਥ ਪੈਨੇ ਰਹੋ, ਸਾਡੇ ਅੰਦਰ ਹੀ ਬੈਠਾ ਸਾਧ ਸੰਗਤ ਜੀ। ਸੋ ਇੰਨੀ ਕੁ ਬੇਨਤੀ ਪ੍ਰਵਾਨ। ਅੱਜ ਸਤਿਗੁਰਾਂ ਨੇ ਸਾਨੂੰ ਸਮਝਾਇਆ ਕਿ ਭਾਈ ਨਾਮ ਜਪਣ ਦੇ ਨਾਲ ਕੀ ਫਾਇਦਾ ਹੁੰਦਾ ਹੈ। ਤੇ ਸਾਧ ਸੰਗਤ ਜੀ, ਅੱਜ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਬਦ ਸੀ ਤੇ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਹਾ ਹੋਇਆ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਕਿ ਭਾਈ ਧਰਮ ਦੇ ਵੀ ਸਭ ਤੋਂ ਵੱਡਾ ਪ੍ਰਮਾਤਮਾ ਦਾ ਸਿਮਰਨ ਹੈ। ਤੇ ਇਹੀ ਗੱਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਪਹਿਲਾਂ ਕਹੀ ਹੈ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਸੋ ਇੰਨੀ ਕੁ ਬੇਨਤੀ ਪ੍ਰਵਾਨ, ਹੋਈਆਂ ਭੁੱਲਾਂ ਚੁੱਕਾਂ ਦੀਆਂ ਸ਼ਮਾ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਸਤਨਾਮ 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 ਸੋਹੰ ਸਤਨਾਮ ਜੀ।